ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਸੱਤ ਅੱਠ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ Instagram page ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਹਾਂਜੀ, ਅੱਜ ਲੈ ਕੇ ਆਏ ਹਾਂ ਜੀ ਕੱਦੂ ਕਰਨ ਵਾਲੀ ਫਿਰਕੀ ਰੀਲ ਵਿਕਾਊ, ਬਿਲਕੁਲ ਚਾਲੂ ਹਾਲਾਤ ਆ, ਸਿਰਫ ਰੰਗ ਡਾਊਨ ਆ, ਸਾਫ ਸੁਥਰੀ, ਗਿਆਰਾਂ ਹਲਾਂ ਤੇ ਫਿੱਟ ਹੋਣ ਵਾਲੀ, ਕੀਮਤ ਸਿਰਫ ਦਸ ਹਜ਼ਾਰ ਰੁਪਏ। ਏਰੀਆ ਆ ਪਿੰਡ ਡੱਲ ਸਿੰਘ ਵਾਲਾ, ਨੇੜੇ ਜੈਤੋ, ਪੰਜਾਬ। ਵੀਰ ਦਾ ਮੋਬਾਈਲ ਨੰਬਰ ਆ ਚੁਰਾਨਵੇਂ ਛੇ ਤਰਤਾਲੀ ਤੇਤੀ ਇੱਕ ਤਰੇਂਹਠ, ਚੁਰਾਨਵੇਂ ਛੇ ਤਰਤਾਲੀ ਤੇਤੀ ਇੱਕ ਤਰੇਂਹਠ।